ਬਾਬਾ ਸਾਹਿਬ ਕਿੱਥੇ ਆ? ਆ ਜਾਓ ਮੈਡਮ, ਆਓ, ਆ ਜਾਓ। ਸਾਹਿਬ ਸਾਡੇ ਪਿੱਛੇ ਆ। ਆਓ ਬਾਬੂ।
ਆਓ ਜੀ।
ਐਮਐਲਏ ਸਾਹਿਬ, ਅੱਜ ਚਾਰ ਫੇਜ਼ ਜਿਹੜਾ ਸਾਰਮ ਵਾਟਰ ਨਾਲ ਸ਼ੁਰੂ ਕਰਿਆ ਪ੍ਰੋਜੈਕਟ, ਕਿੰਨੇ ਕੁ ਦਾ ਜਿਹੜਾ ਬਜਟ ਹੈ ਇਹ ਤੇ ਕਿੰਨੇ ਕੁ ਚਿਰ ਚ ਕੰਪਲੀਟ ਹੋਣਾ ਤੇ ਕਿੰਨੀ ਕੁ ਦਿੱਕਤ ਸੀ?
ਇਹ ਪ੍ਰੋਜੈਕਟ ਜਿਹੜਾ ਨਾ ਜੀ, ਮਤਲਬ ਆਲਮੋਸਟ ਅੱਧੇ ਮੋਹਾਲੀ ਵਾਸਤੇ ਆ। 2 ਕਰੋੜ ਤੇ 62 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਅੱਜ ਕੰਮ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਪਬਲਿਕ ਹੈਲਥ ਡਿਪਾਰਟਮੈਂਟ ਵੱਲੋਂ ਇਹ ਕੰਮ ਕੀਤਾ ਜਾਣਾ ਹੈ। ਔਰ ਇਹ ਕੰਮ ਉਹ ਆ ਵੀ ਜਿਹੜਾ ਜਮਾਂ ਹੀ ਨਿਰੋਲ ਟੈਕਨੀਕਲ ਹੈ। ਔਰ ਇਹ ਕੰਮ ਇਹ ਹੈ ਵੀ ਬਹੁਤ ਸਾਰੇ ਜਿਹੜੇ ਕਨੈਕਸ਼ਨ ਸੀ ਸੀਵਰੇਜ ਦੇ, ਉਹ ਸਟਾਰਮ ਡਰੇਨ ਦੇ ਵਿੱਚ, ਬਰਸਾਤੀ ਨਾਲਾ ਜਿਹੜਾ ਜਾ ਰਿਹਾ ਨਾਲ, ਬਰਸਾਤੀ ਜਿਹੜੀ ਡਰੇਨ ਜਾ ਰਹੀ ਹੈ ਨਾਲ, ਉਹਦੇ ਵਿੱਚ ਹੋਏ ਹੋਏ ਨੇ। ਤੇ ਉਹ ਜਿਹੜੇ ਕਨੈਕਸ਼ਨ ਹੋਏ ਹੋਏ ਨੇ, ਉਹ ਸਾਰਾ ਪਾਣੀ ਹੈ ਜਿਹੜਾ ਉਹ ਲਖ਼ਨੌਰ ਚੋਅ ਦੇ ਵਿੱਚ ਡਿੱਗ ਰਿਹਾ ਹੈ। ਸੀਵਰੇਜ ਦਾ ਪਾਣੀ ਥਰੂ ਬਰਸਾਤੀ ਜਿਹੜਾ ਡਰੇਨ ਪਾਈ ਹੋਈ ਆ, ਜਿਹੜਾ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਬੋ ਵੀ ਫੈਲ ਰਹੀ ਹੈ ਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਜਿਹੜਾ ਬਣਿਆ ਰਹਿੰਦਾ ਹੈ। ਤੇ ਇਸ ਕਰਕੇ ਇਹ ਅੱਜ ਕੰਮ ਸ਼ੁਰੂ ਹੋਇਆ ਤੇ ਮੈਂ ਪਬਲਿਕ ਹੈਲਥ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ, ਉਹਨਾਂ ਨੂੰ ਸ਼ਾਬਾਸ਼ ਦਿੰਦਾ ਵੀ ਉਹਨਾਂ ਨੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਇੱਕ ਫੇਜ਼ ਤੋਂ ਲੈ ਕੇ ਪੰਜ ਫੇਜ਼ ਤੱਕ, 70 ਤੇ 71 ਸੈਕਟਰ ਤੇ ਨਾਲ ਇੰਡਸਟਰੀਅਲ ਏਰੀਆ ਜਿਹੜਾ ਬਹੁਤ ਸਾਰਾ ਪਾਰਟ ਆ ਜਿਹੜਾ, ਉਹਦੇ ਵਿੱਚ ਇਹ ਕਨੈਕਸ਼ਨ ਹੋਏ ਹੋਏ ਨੇ, ਲੋਕਾਂ ਨੇ ਗਲਤ ਕੀਤੇ ਹੋਏ ਨੇ ਤੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਉਹ ਆਇਡੈਂਟੀਫਾਈ ਕੀਤਾ ਤੇ ਆਇਡੈਂਟੀਫਾਈ ਕਰਨ ਤੋਂ ਬਾਅਦ ਉਹ ਜਿਹੜੇ ਕਨੈਕਸ਼ਨ ਨੇ ਹੁਣ ਜਿਹੜੇ ਸੀਵਰੇਜ ਦੇ ਕਨੈਕਸ਼ਨ ਹੋਣੇ ਸੀਵਰੇਜ ਲਾਈਨ 'ਚ ਪੈਣੇ ਚਾਹੀਦੇ ਸੀ, ਉਹ ਜਿਹੜਾ ਕਨੈਕਸ਼ਨ ਆ ਹੁਣ ਸੀਵਰੇਜ ਕਨੈਕਸ਼ਨ ਪਾਏ ਜਾਣਗੇ ਤੇ ਸਟਾਰਮ ਡਰੇਨ ਦੇ ਵਿੱਚੋਂ ਉਹ ਖਤਮ ਕਰ ਦਿੱਤੇ ਜਾਣਗੇ। ਇਹ
ਐਮਐਲਏ ਸਾਹਿਬ, ਪੰਜਾਬ ਸਰਕਾਰ ਵੱਲੋਂ ਰਜਿਸਟਰੀ ਨੂੰ ਲੈ ਕੇ ਜਿਹੜੀ ਐਨਓਸੀ ਦੀ ਸ਼ਰਤ ਆ ਕੁਝ ਦੇਰ ਲਈ ਜਿਹੜੀ ਆ ਬੰਦ ਕੀਤੀ ਗਈ ਆ, ਤੁਹਾਨੂੰ ਕੀ ਲੱਗਦਾ ਕਿ ਆਮ ਲੋਕਾਂ ਨੂੰ ਇਹਦਾ ਕਿੰਨਾ ਕੁ ਫਾਇਦਾ ਹੋਣਾ?
ਦੇਖੋ, ਗੱਲ ਇਹ ਆ ਵੀ ਮਤਲਬ ਅੱਛੀ ਸੋਚ ਦੇ ਨਾਲ ਬੰਦ ਹੋਈ ਆ ਉਹ ਵੈਸੇ ਤਾਂ ਵੀ, ਤਾਂ ਕਿ ਜਿਹੜੀ ਅਨਆਥੋਰਾਈਜ਼ਡ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਪੰਜਾਬ 'ਚ, ਜਿਹੜੀ ਬਹੁਤ ਸਾਰੀ ਹੋ ਚੁੱਕੀ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੱਲ ਪਾਇਆ ਜਾ ਸਕੇ। ਲੇਕਿਨ ਹੌਲੀ ਹੌਲੀ ਕਿਤੇ ਨਾ ਕਿਤੇ ਜਦੋਂ ਕੋਈ ਸਕੀਮ ਬਣਦੀ ਹੈ, ਉਹਦੇ ਵਿੱਚ ਆਮ ਲੋਕਾਂ ਨੂੰ ਵੀ ਸਫਰ ਕਰਨਾ ਪੈਂਦਾ ਹੈ। ਪਰ ਹੌਲੀ ਹੌਲੀ ਜਿੱਦਾਂ ਜਿੱਦਾਂ ਹੁਣ ਲੱਗਦਾ ਵੀ ਆਮ ਲੋਕਾਂ ਨੂੰ ਸਫਰ ਕਰਨਾ ਪੈ ਰਿਹਾ ਹੈ, ਤੇ ਉਹਦੇ ਵਿੱਚ ਹੁਣ ਹੌਲੀ ਹੌਲੀ ਜਿਹੜੀ ਰਿਲੀਫ ਉਹ ਦਿੱਤੀ ਜਾ ਰਹੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੰਦੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਐਨਓਸੀ ਨਹੀਂ ਮਿਲੂਗੀ। ਜਿਨ੍ਹਾਂ ਨੇ ਕੋਈ ਕਿਸੇ ਨੇ ਵਿੱਘਾ ਵੇਚਣਾ, ਕਿਸੇ ਨੇ 10 ਮਰਲੇ ਵੇਚਣੇ ਨੇ, ਜ਼ਿਮੀਂਦਾਰ ਨੇ ਵੇਚ ਕੇ ਆਪਣੇ ਬੱਚਿਆਂ ਦਾ ਵਿਆਹ ਕਰਨਾ ਜਾਂ ਕੋਈ ਚੀਜ਼ ਖਰੀਦਣੀ ਆ, ਉਹ ਬਕਾਇਦਾ ਤੌਰ ਤੇ ਉਹਨੂੰ ਐਨਓਸੀ ਜਾਰੀ ਹੋਣੀ ਸ਼ੁਰੂ ਹੋ ਜੂਗੀ।
ਤੇ ਇੱਕ ਇੱਥੇ ਪ੍ਰੋਜੈਕਟ ਕਰਿਆ 3B2, same ਇਹੀ ਪ੍ਰੋਜੈਕਟ ਆ ਜਾਂ ਅਲੱਗ ਤੋਂ ਪ੍ਰੋਜੈਕਟ ਹੈ? ਜਾਂ 3B2 ਦੇ ਵਿੱਚ ਵੀ ਸਟਾਰਟ ਕਰਨਾ ਇੱਥੇ ਵੀ?
ਜਿਹੜਾ 3B2 ਦੇ ਵਿੱਚ ਪ੍ਰੋਜੈਕਟ ਸਟਾਰਟ ਕਰਨਾ ਹੈ, ਉਹ ਅਲੱਗ।